ਸਾਡੇ 12:30 ਕੁਝ ਇਨਫੋਰਮੇਸ਼ਨ ਮਿਲੀ ਸੀ ਸਾਨੂੰ ਕਿ ਲਾਹਰ ਯੂਨੀਵਰਸਿਟੀ ਦੇ ਥੋੜਾ ਅਗੇ ਇੱਕ ਐਕਸੀਡੈਂਟ ਹੋਇਆ ਜੀ ਸਾਡੀ ਪੁਲਿਸ ਪਾਰਟੀ ਨੇ ਇਮੀਡੀਏਟ ਮੌਕੇ ਤੇ ਜਾ ਕੇ ਜੀ ਚੈੱਕ ਕੀਤਾ ਜੀ ਉਹ ਗੱਡੀ ਜਿਹੜੀ ਉੱਥੇ ਦਰਖਤ ਦੇ ਵਿੱਚ ਵੱਜੀ ਹੋਈ ਸੀ ਜੀ ਜਦੋਂ ਪੜਤਾਲ ਕੀਤੀ ਜੀ ਉਹਨੂੰ ਮੌਕੇ ਤੇ ਅਸੀਂ ਜਿਹੜੇ ਇੰਜਰਡ ਸੀ ਉਹਨਾਂ ਨੂੰ ਹਸਪੀਟਲ ਰਾਈਡ ਕੀਤਾ ਜੀ ਤੇ ਅਸੀਂ ਜਸਨਦੀਪ ਸਿੰਘ ਨਾਂ ਦੇ ਬੰਦੇ ਦੀ ਜਿਹੜਾ ਆਰਮੀ ਦੇ ਵਿੱਚ ਸੀ ਛੁੱਟੀ ਆਇਆ ਹੋਇਆ ਸੀ ਉਹਦੀ ਡੈਥ ਹੋ ਗਈ ਸੀ ਦੋ ਉਹਦੇ ਨਾਲ ਦੇ ਸਾਥੀ ਜਿਹੜੇ ਜਖਮੀ ਨੇ ਤੇ ਅੰਡਰ ਟ੍ਰੀਟਮੈਂਟ ਜਖਮੀ ਦੇ ਨਾਮ ਜਖਮੀ ਕੋ ਮਰ ਗਿਆ ਜਸਮੀ ਜਖਮੀ ਨੇ ਕਿ ਅਮਨਦੀਪ ਸਿੰਘ ਇੱਕ ਯਾਦ ਦਿਨਾਂ ਦਾ ਅਮਨਦੀਪ 33-33 ਸਾਲਾਂ ਉਮਰ ਦੇ ਜਿਹਨੇ ਅੱਜ ਕੀ ਕਾਰਨ ਹੋ ਗਿਆ ਐਕਸੀਡੈਂਟ ਦਾ ਉਹ ਕੀ ਨਾਮ ਹੋਇਆ ਐਕਸੀਡੈਂਟ ਇੱਕ ਮੋੜ ਪਿੰਦਾ ਜੀ ਹੋ ਸਕਦਾ ਵੀ ਉਹ ਸੜਕ ਬਾਰੇ ਵਾਕਫ ਕਰਨਾ ਹੋਣ ਜੀ ਥੋੜੇ ਹੋ ਤਾਂ ਰਾਤ ਨੂੰ ਤੇ ਹੋ ਗਈ ਜੀ ਅੱਛਾ ਸੱਜੀਆਂ ਦੇ ਸਵਾਲ ਜਾਂ ਪੁੱਛਦਾ ਤਾਂ ਅਕਸਰ ਹਾਸੇ ਜਿਦਾਂ ਨਿਸ਼ਚਿਤਾਂ ਤੋਂ ਲੋਕਾਂ ਕੋਲ ਜੀ ਹਾਂਜੀ ਹਰ ਸਾਲ ਦੀ ਤਰ੍ਹਾਂ ਜੀ ਆਪ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਜੀ ਧੁੰਦ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਸਾਵਧਾਨੀ ਰੱਖਣੀ ਹੈ ਡਰਾਈਵਿੰਗ ਕਰਨ ਵੇਲੇ ਸਪੀਡ ਜ਼ਿਆਦਾ ਨਾ ਕਰਨ ਜੀ ਕਿਉਂਕਿ ਵਿਜ਼ਿਬਿਲਟੀ ਘਟ ਹੁੰਦੀ ਹੈ ਇਸ ਕਰਕੇ ਆਪਣੇ ਨੂੰ ਗੱਡੀ ਨੂੰ ਆਪਣੀ ਲਿਮਟ ਸਪੀਡ ਦੇ ਵਿੱਚ ਚਲਾਉਣਾ ਇਹਨਾਂ ਦੀ ਉਮਰ ਕਿੰਨੀ ਹੋਈ ਜੀ ਜਪਿੰਨਾ ਦੀ ਜਿਹੜਾ ਮਰਿਆ ਜੀ ਉਹ ਦੀ ਜਸਨਦੀਪ ਸਿੰਘ ਜੀ ਉਹ ਦੀ ਉਮਰ ਕਰੀਬ ਹੈ 31 ਇਅਰ ਹੈ ਜੀ ਤੇ ਬਾਕੀਆਂ ਦੀ ਉਮਰ 30 32 ਸਾਲ ਦੀ ਹੈ ਜੀ ਜੇ ਜਸਨਦੀਪ ਸਿੰਘ ਸੀ ਜਿਹੜਾ ਆਰਮੀ ਦੇ ਵਿੱਚੋਂ ਸਰਵਿਸ ਕਰਦੇ ਸੀ ਜੀ ਤੇ ਛੁੱਟੀ ਆਇਆ ਹੋਇਆ ਸੀ ਇਹ ਕੱਲ ਰਾਤੀ 12:30 ਕੁਝ ਇਨਫੋਰਮੇਸ਼ਨ ਮਿਲੀ ਸੀ ਸਾਨੂੰ ਕਿ ਲਾਜ ਯੂਨੀਵਰਸਿਟੀ ਤੋਂ ਥੋੜਾ ਅੱਗੇ ਇੱਕ ਐਕਸੀਡ ਸਾਡੀ ਪੁਲਿਸ ਪਾਰਟ ਨੇ ਇਮੀਡੀਟ ਮੌਕੇ ਤੇ ਜਾ ਕੇ ਜੀ ਚੈੱਕ ਕੀਤਾ ਜੀ। ਉਹ ਗੱਡੀ ਜਿਹੜੀ ਉਥੇ ਦਰਖਤ ਦੇ ਵਿੱਚ ਵੱਜੀ ਹੋਈ ਸੀ ਜੀ। ਜਿਹੜੀ ਪੜਤਾਲ ਕੀਤੀ ਜੀ ਉਹਨੂੰ ਮੌਕੇ ਤੇ ਅਸੀਂ ਜਿਹੜੇ ਇੰਜਰਡ ਸੀ ਉਹਨਾਂ ਨੂੰ ਹਸਪੀਟਲਾਈਜ਼ ਕੀਤਾ ਜੀ। ਤੇ ਜਿਹ ਦਸਿੰਦਰ ਸਿੰਘ ਨਾਂ ਦੇ ਬੰਦੇ ਦੀ ਜਿਹੜਾ ਆਰਮੀ ਦੇ ਵਿੱਚ ਸੀ ਛੁੱਟੀ ਆਇਆ ਹੋਇਆ ਸੀ ਉਹਦੀ ਡੈਥ ਹੋ ਗਈ ਸੀ। ਦੋ ਉਹਦੇ ਨਾਲ ਦੇ ਸਾਥੀ ਜਿਹੜੇ ਜ਼ਖਮੀ ਨੇ ਤੇ ਅੰਡਰ ਟ੍ਰੀਟਮੈਂਟ। ਅਚਾ ਜਖਮੀ ਦੇ ਕੀ ਨਾਮ ਕਿੰਨੀ ਕੁ ਮਰ? ਜਸਮੀ ਜਖਮੀ ਨੇ ਕਿ ਅਮਨਦੀਪ ਸਿੰਘ ਐ ਇੱਕ ਯਾਦ ਦਿਨਾਂ ਨਾਲ ਅੰਦਰ ਨੇ 30-30 ਬਤੀ ਬਤੀ ਸਾਲ ਹੋ ਗਏ ਜਨਨ ਦੀ ਹਾਦਸੇ ਕਰ ਹੋ ਗਿਆ ਐਕਸੀਡੈਂਟ ਜਿਹੜਾ ਉਹ ਟ੍ਰਿਕ ਨਾਲ ਹੋਇਆ ਐ ਐਕਸੀਡੈਂਟ ਤੇ ਇੱਕ ਮੋੜ ਪਿੰਦਾ ਜੀ ਹੋ ਸਕਦਾ ਵੀ ਉਹ ਸੜਕ ਬਾਰੇ ਵਾਕਫ ਕਰਨਾ ਹੋਣਾ ਜੀ ਥੋੜੇ ਬਹੁਤ ਰਾਤ ਨੂੰ ਤੇ ਹੋ ਗਈ ਜੀ ਅੱਥੇ ਸੱਜਿਆਂ ਦੇ ਵਿਚਕਾਰ ਹੀ ਆ ਪੁੰਨਦਾ ਪੈ ਗਿਆ ਤਾਂ ਅਖੇਰ ਬਾਅਦ ਸੇ ਗਿਰੇ ਮ੍ਰਿਤਕਾਂਾਂ ਦਾ ਜੀ ਸਨੋਪ ਹੋ ਕਰ ਦਿੱਤਾ ਹਾਂਜੀ ਹਰ ਸਾਲ ਦੀ ਤਰ੍ਹਾਂ ਜੀ ਆਪ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਜੀ ਧੁੰਦ ਦੇ ਵਿੱਚ ਥੋੜਾ ਜਿਹਾ ਜਿਆਦਾ ਸਾਵਧਾਨੀ ਰੱਖਣੀ ਹੈ ਡਰਾਈਵਿੰਗ ਕਰਨ ਵੇਲੇ ਸਪੀਡ ਜਿਆਦਾ ਨਾ ਕਰਨ ਜੀ ਕਿਉਂਕਿ ਵਿਜ਼ਿਬਿਲਟੀ ਘਟ ਹੁੰਦੀ ਹੈ ਜਿਸ ਕਰਕੇ ਆਪਣੇ ਨੂੰ ਗੱਡੀ ਨੂੰ ਆਪਣੀ ਲਿਮਟ ਸਪੀਡ ਦੇ ਵਿੱਚ ਚਲਾਉਣੀ ਇਹਨਾਂ ਦੀ ਉਮਰ ਕਿੰਨੀ ਹੋਈ ਚਾਪਿੰਨਾ ਜੀ ਜਿਹੜਾ ਮਰਿਆ ਜੀ ਉਹ ਦੀ ਜਸਨਦੀਪ ਸਿੰਘ ਵੀ ਉਹ ਦੀ ਉਮਰ ਕਰੀਬ ਹੈ 31 ইয়ার ਹੈ ਜੀ ਤੇ ਬਾਕੀਆਂ ਦੀ ਉਮਰਤੀ 32-33 ਸਾਲ ਦੀ ਹੈ ਜੇ ਦਸ਼ਨਦੀਪ ਸਿੰਘ ਸੀ